ਹਾਂਜੀ ਦੋਸਤੋ, ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਇਸ ਵਕਤ ਖੜ੍ਹੇ ਹੈਗੇ ਹਾਂ ਅਸੀਂ ਅਹਿਮਦਗੜ੍ਹ ਦੀ ਛਪਾਰ ਰੋਡ ਦੇ ਉੱਤੇ, ਜਿਸ ਦੇ ਬਾਰੇ ਇੱਕ ਪਹਿਲਾਂ ਕੁਝ ਦਿਨ ਪਹਿਲਾਂ ਅਸੀਂ ਵੀਡੀਓ ਵੀ ਪਾਈ ਸੀ, ਜਿਸ ਦੇ ਵਿੱਚ ਸੜਕ ਜਿਹੜੀ ਉਹ ਬਣਨੀ ਸ਼ੁਰੂ ਹੋ ਚੁੱਕੀ ਸੀ। ਤਾਂ ਅਸੀਂ ਉਹ ਦੱਸਿਆ ਸੀ ਕਿ ਸੜਕ ਬਣਨੀ ਸ਼ੁਰੂ ਹੋ ਚੁੱਕੀ ਹੈ, ਪਰ ਕਈ ਭਰਾਵਾਂ ਦੇ ਜਿਹੜੇ ਕਮੈਂਟ ਆਏ ਕਿ ਸੜਕ ਦੀ ਹਾਲਤ ਬਹੁਤ ਜ਼ਿਆਦਾ ਬਦਤਰ ਹੋ ਚੁੱਕੀ ਆ। ਬਿਲਕੁਲ ਤੁਹਾਡੀ ਗੱਲ ਦੇ ਨਾਲ ਮੈਂ 100% ਹਾਂ, ਬਦਤਰ ਨਹੀਂ, ਇਹ ਨਰਕ ਦਾ ਦੁਆਰ ਬਣ ਚੁੱਕਿਆ। ਤੁਸੀਂ ਦੇਖੋ ਕਿੱਡੇ ਕਿੱਡੇ ਜਿਹੜੇ ਟੋਏ ਇਹਦੇ ਵਿੱਚ ਪਏ ਹੋਏ ਨੇਗੇ। ਇਹ ਇੱਕ ਗੱਲ ਜ਼ਰੂਰ ਹੈ ਕਿ ਸੜਕ ਜਿਹੜੀ ਹੈ ਬਣਨੀ ਜ਼ਰੂਰ ਸ਼ੁਰੂ ਹੋ ਗਈ ਸੀ। ਐਕਸੀਅਨ PWD ਨਾਲ ਗੱਲ ਹੋਈ ਸੀ ਤਾਂ ਉਹਨਾਂ ਵੱਲੋਂ ਜਿਹੜੀ ਇੱਥੇ ਪੱਟ ਕੇ ਆਪਣੇ ਕਹਿ ਸਕਦੇ ਹਾਂ ਕਿ ਕਰੇਨਾਂ ਜਿਹੀਆਂ ਲੱਗੀਆਂ ਸੀ ਤੇ ਉਹਨਾਂ ਨੇ ਸੜਕ ਨੂੰ ਪੱਟ ਕੇ ਨਾ ਤਾਂ ਇੱਥੇ ਉਹਨਾਂ ਵੱਲੋਂ ਬਜਰੀ ਪਾਈ ਗਈ ਸੀ ਰਾਤ ਨੂੰ। ਉਹ ਦੂਸਰੇ ਦਿਨ ਮੈਂ ਸਵੇਰੇ ਸੈਰ ਕਰਨ ਗਿਆ ਤਾਂ ਉਹ ਸੜਕ ਦੇ ਉੱਤੇ ਬਜਰੀ ਜੰਮ ਵੀ ਗਈ ਸੀ, ਪਰ ਥੱਲਿਓਂ ਉਹ ਗਿੱਲੀ ਸੀ। ਤਾਂ ਉਸ ਤੋਂ ਬਾਅਦ ਬਰਸਾਤ ਹੋਈ ਬਹੁਤ ਜ਼ਿਆਦਾ, ਲਗਾਤਾਰ ਬਰਸਾਤ ਹੁੰਦੀ ਰਹੀ, ਤਾਂ ਉਹ ਜਿਹੜੀ ਬਜਰੀ ਆ ਸਾਰੀ ਨਿਕਲ ਗਈ। ਤੇ ਆਪਾਂ ਪਹਿਲਾਂ ਇੱਕ ਵਾਰੀ ਗੱਲ ਫਿਰ ਦਿਖਾਉਂਦੇ ਹਾਂ, ਤਾਂ ਦੇਖਿਓ, ਪਹਿਲਾਂ ਟੈਂਪੂ ਦੇਖਿਓ। ਇੱਥੇ ਹੁਣੇ ਇੱਕ ਗੱਡੀ ਇਹਦੇ ਵਿੱਚ ਲੱਗੀ ਆ, ਜੇ ਮੈਂ ਉਦੋਂ ਲਾਈਵ ਕੀਤਾ ਨਹੀਂ ਸੀ ਤਾਂ ਉਹਦਾ ਬੰਪਰ ਜਿਹੜਾ ਉਹ ਉਸੇ ਟਾਈਮ ਟੁੱਟ ਗਿਆ ਤੇ ਬਹੁਤ ਜ਼ੋਰ ਦੇ ਨਾਲ ਲੱਗੀ ਤੇ ਸ਼ਾਇਦ ਉਹ ਦੇਖੋ। ਸੋ ਇੱਥੇ ਜਿਹੜੀਆਂ ਹੱਡੀਆਂ ਟੁੱਟਣ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈਗਾ। ਪਰ ਕਹਿੰਦੇ ਹੁੰਦੇ ਨੇ ਕਿ ਹੁਣ ਰੱਬ ਦਾ ਜਿਹੜਾ ਮੌਸਮ ਆ, ਜਿਹੜਾ ਰੱਬ ਨੇ ਕੀਤਾ, ਉਹਦੇ ਅੱਗੇ ਵੀ ਕਿਸੇ ਦੀ ਵਾਹ ਪੇਸ਼ ਨਹੀਂ ਚੱਲਦੀ ਹੈਗੀ। ਸੋ ਤੁਸੀਂ ਦੇਖੋ, ਹਾਂ, ਆਪਾਂ ਗੱਲ ਕਰ ਰਹੇ ਸੀ ਕਿ ਉਹ ਜਿਹੜੀ ਹੈਗੀ ਆ ਬਜਰੀ ਉੱਥੇ ਪਾ ਦਿੱਤੀ ਗਈ ਸੀਗੀ, ਉਹਦੇ ਵਿੱਚ ਮਿਕਸ ਕੀਤਾ ਗਿਆ ਸੀ ਬਕਾਇਦਾ ਸੀਮੈਂਟ ਵਗੈਰਾ, ਤੇ ਉਹ ਜੰਮ ਵੀ ਗਈ ਸੀ। ਮੈਂ ਦੂਸਰੇ ਦਿਨ ਸੈਰ ਕਰਨ ਗਿਆ ਸਵੇਰੇ, ਤਾਂ ਮੈਂ ਕਿਹਾ ਚਲੋ ਚੰਗੀ ਗੱਲ ਆ ਕਿ ਹੈਵੀ ਟਰੱਕ ਨੇ ਜਿਹੜੇ ਉਹ ਇੱਥੋਂ ਵਧੀਆ ਲੰਘਣ ਲੱਗ ਗਏ ਸੀਗੇ। ਪਰ ਅਚਾਨਕ ਬਰਸਾਤ ਲਗਾਤਾਰ ਪੈਣੀ ਸ਼ੁਰੂ ਹੋਈ ਤੇ ਉਸ ਤੋਂ ਬਾਅਦ ਉਹ ਸੜਕ ਦੇ ਵਿੱਚੋਂ ਸਾਰੀ ਬਜਰੀ ਨਿਕਲ ਗਈ, ਹੈਵੀ ਵਹੀਕਲ ਲੰਘੇ ਤਾਂ ਉਹ ਬਜਰੀ ਉਸੇ ਤਰ੍ਹਾਂ ਖਿੰਡੀ ਪਈ ਆ। ਪਰ ਉਹ ਬਜਰੀ ਹੁਣ ਕਹਿ ਸਕਦੇ ਹਾਂ ਆਪਣੇ ਲਈ ਹੋਰ ਵੀ ਖਤਰਨਾਕ ਹੋ ਗਈ, ਮੋਟਰਸਾਈਕਲਾਂ ਲਈ ਖਾਸ ਤੌਰ ਤੇ, ਉੱਤੇ ਸਲਿੱਪ ਕਰਨ ਲੱਗ ਗਏ ਮੋਟਰਸਾਈਕਲ ਵਾਲੇ। ਤਾਂ ਤੁਸੀਂ ਆ ਦੇਖੋ, ਓ ਹੋ ਹੋ ਹੋ, ਲਓ ਜੀ, ਇਹਦਾ ਬੰਪਰ ਟੁੱਟਦਾ ਟੁੱਟਦਾ ਹੀ ਬਚਿਆ ਹੈਗਾ। ਸੋ ਬਹੁਤ ਹੀ ਵੱਡੇ ਵੱਡੇ ਟੋਏ ਨੇ, ਆਮ ਬੰਦੇ ਨੂੰ ਤਾਂ ਜਿਹੜੇ ਹੈਗੇ ਨੇ ਟੋਏ ਪਤਾ ਹੀ ਨਹੀਂ ਲੱਗਦੇ ਹੈਗੇ। ਵਰਮਾ ਜੀ ਨਿਕਲ ਰਹੇ ਨੇ ਤੇ ਇਹ ਉਹ ਪਰਲੇ ਪਾਸੇ ਜੇ ਟੋਆ ਫਿਰ ਵੀ ਘੱਟ ਆ, ਹੈਗਾ ਤਾਂ ਹੈ, ਪਰ ਉਰਲੇ ਪਾਸੇ ਦਾ ਟੋਆ ਦੇਖੋ, ਹੁਣ ਆਹ ਮੋਟਰਸਾਈਕਲ ਵਾਲੇ ਨੂੰ ਨਹੀਂ ਪਤਾ। ਤਾਂ ਇਸ ਤਰ੍ਹਾਂ ਜਿਹੜੇ ਇਹ ਵੱਡੇ ਵੱਡੇ ਟੋਏ ਨੇ, ਬਰਸਾਤ ਬਹੁਤ ਜ਼ਿਆਦਾ ਹੁਣ ਹੋ ਰਹੀ ਆ। ਇੱਕ ਤਾਂ ਦੱਸਿਓ ਬਰਸਾਤ ਜਿਹੜੀ ਹੈਗੀ ਆ ਕਿੱਥੇ ਕਿੱਥੇ ਹੋ ਰਹੀ ਹੈ ਤੇ ਕਿੰਨਾ ਕੁ ਪਾਣੀ ਤੁਹਾਡੇ ਖੜਾ ਹੈਗਾ। ਤੇ ਤੁਹਾਨੂੰ ਇੱਕ ਵਾਰੀ ਦਿਖਾਉਣੇ ਹੈਗੇ ਆ ਤਾਂ ਸੜਕ ਬਾਰੇ। ਸੋ ਹੁਣ ਇੱਥੋਂ ਮੈਂ ਪੈਦਲ ਵੀ ਨਹੀਂ ਜਾ ਸਕਦਾ ਹੈਗਾ। ਸੋ ਤੁਸੀਂ ਆ ਦੇਖੋ, ਮੈਂ ਬੈਂਕ ਦੇ ਉੱਤੇ ਖੜਾ ਹੈਗਾ, ਬੈਂਕ ਦੇ ਕੋਲੇ ਖੜਾ ਹੈਗਾ, ICICI bank ਹੈਗਾ ਉਹਦੇ ਬਿਲਕੁਲ ਸਾਹਮਣੇ। ਤੇ ਆ ਛੋਲੇ ਭਟੂਰਿਆਂ ਵਾਲਾ, ਤੇ ਆ ਦੇਖੋ ਆਹ ਸੜਕ ਦੇ ਜਿਹੜੇ ਹਾਲਾਤ ਨੇ, ਤੁਸੀਂ ਦੂਰ ਤੱਕ ਦੇਖੋ, ਤੁਹਾਨੂੰ ਮਤਲਬ ਇੱਕ ਇਸ ਤਰ੍ਹਾਂ ਲੱਗੂਗਾ ਜਿਵੇਂ ਆਪਾਂ ਨਾ ਇੱਕ ਕਹਿ ਸਕਦੇ ਹਾਂ ਕਿ ਨਰਕ ਭਰੀ ਸੜਕ ਦੇ ਉੱਤੇ ਆ ਗਏ। ਇਹ ਸੜਕ ਨਹੀਂ ਹੈਗੀ, ਇਹ ਸੜਕ ਦੇ ਨਾਂ ਦੇ ਉੱਤੇ ਕਲੰਕ ਆ। ਸੋ ਉਹ ਜਿਹੜਾ ਕਲੰਕ ਆ ਨਾ, ਉਹ ਇਹ ਛਪਾਰ ਰੋਡ ਨੇ ਅਹਿਮਦਗੜ੍ਹ ਨੂੰ ਕਲੰਕ ਜਿਹੜਾ ਲਾਇਆ ਹੋਇਆ ਹੈਗਾ ਤੇ ਇਹਦੇ ਬਾਰੇ ਕੋਈ ਨਹੀਂ ਸੁਣ ਰਿਹਾ। ਇੱਕ ਤਾਂ ਇਹ ਨਗਰ ਕੌਂਸਲ ਦੇ ਅੰਡਰ ਨਹੀਂ ਪੈਂਦੀ ਹੈਗੀ, ਇਹ PWD ਦੇ ਅੰਡਰ ਪੈਂਦੀ ਆ। ਆਹ ਦੇਖੋ, ਤੇ ਆਹ ਦੇਖੋ ਤੁਸੀਂ, ਓ ਹੋ ਹੋ ਮਾਈ ਗੋਡ। ਸੋ ਜਿਹੜੇ ਹੁਣ ਆ ਵਿਚਾਰੇ ਪੈਦਲ ਕੁੜੀਆਂ ਨੇ ਜਿਹੜੀਆਂ ਇੱਥੋਂ ਪੜ੍ਹ ਕੇ ਆਉਂਦੀਆਂ ਨੇ, ਕੋਈ ਆਈਲੈਟਸ ਕਰਦੇ ਆ ਜਾਂ ਕੋਈ ਹੋਰ ਵੈਸੇ ਆਪਣੇ ਕੰਮਕਾਰ ਜੌਬ ਕਰਦੀਆਂ ਹੈਗੀਆਂ ਨੇ, ਤਾਂ ਇਹਨਾਂ ਲੜਕੀਆਂ ਨੂੰ ਬਹੁਤ ਦੇਖੋ ਮੁਸ਼ਕਲ ਹੈ ਜਿਹੜੀ। ਹੁਣ ਜੇ ਇੱਥੇ ਟਰੱਕ ਵਗੈਰਾ ਆਉਂਦਾ ਹੈਗਾ ਕੋਈ, ਤਾਂ ਉਹ ਫਿਰ ਛਿੱਟੇ ਵੀ ਪਾਉਂਦਾ ਹੈਗਾ। ਸੋ ਜਿਹੜੀ ਇਹ ਸੜਕ ਆ, ਇਹਦੀ ਨਾ ਹਾਲਤ ਆ ਜਿਹੜੀ ਬਦ ਤੋਂ ਬਦਤਰ ਹੋ ਚੁੱਕੀ ਹੈਗੀ ਆ। ਪਤਾ ਨਹੀਂ ਕਦੋਂ ਭਾਗ ਖੁੱਲ੍ਹਣਗੇ। ਇੱਕ ਤਾਂ ਪਰਮਾਤਮਾ ਦੀ ਜਿਹੜੀ ਹੈਗੀ ਆ ਪ੍ਰਕੋਪੀ ਹੋਈ ਹੋਈ ਆਪਣੇ ਉੱਤੇ, ਤਾਂ ਪਰਮਾਤਮਾ ਵੀ ਸਾਥ ਨਹੀਂ ਦੇ ਰਿਹਾ ਹੈਗਾ। ਚਲੋ ਆਪਾਂ ਤਾਂ ਫਿਰ ਵੀ ਇਹਨਾਂ ਗੱਲਾਂ ਦੇ ਨਾਲ ਸਾਰ ਲੈਂਦੇ ਹਾਂ, ਪਰ ਉਹ ਸਾਡੇ ਜਿਹੜੇ ਭੈਣ ਭਰਾ ਨੇ ਪਰਮਾਤਮਾ ਦੀ ਪ੍ਰਕੋਪੀ ਦਾ ਜਿਹੜਾ ਕਹਿ ਸਕਦੇ ਹਾਂ ਸ਼ਿਕਾਰ ਹੋਏ ਨੇ ਬਹੁਤ ਬੁਰੀ ਤਰ੍ਹਾਂ। ਤਾਂ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਅੱਗੇ ਲੈ ਕੇ ਚੱਲਦੇ ਹਾਂ। ਓ ਮਾਈ ਗੋਡ। ਤਾਂ ਆਹ ਨਾ ਆਪਾਂ ਇੱਥੇ ਇੱਕ ICICI bank ਸੀ, ਉਹ ਆ ਹੁਣ ਇੱਥੇ HDFC bank ਵਗੈਰਾ ਆ ਗਏ ਹੈਗੇ ਆ। ਤੁਹਾਨੂੰ ਇੱਥੇ ਹੁਣ ਆਪਾਂ ਦਿਖਾਉਂਦੇ ਆ ਇਹਦੀ। ਆਹ ਦੇਖੋ, ਉਹ ਜਾ ਰਹੇ ਨੂੰ ਪਤਾ ਨਹੀਂ ਹੈਗਾ, ਸ਼ਾਇਦ ਉਹਨੂੰ ਪਤਾ ਸੀ, ਇਹਨੇ ਸਲੋ ਕਰ ਲਿਆ, ਤਾਂ ਕਰਕੇ ਇਹਦਾ ਬਚਾਅ ਹੋ ਗਿਆ। ਨਹੀਂ ਇੱਥੇ ਚਾਂਸ ਨੇ ਜਿਹੜੇ ਕੋਈ ਬਚਣ ਦੇ ਹੈ ਨਹੀਂਗੇ ਆਮ ਬੰਦੇ ਦੇ ਤਾਂ। ਸੋ ਉਹ ਦੇਖੋ ਤੁਸੀਂ, ਦੂਰ ਤੱਕ ਦੇਖੋ ਤੁਸੀਂ, ਆਹ ਜਿਹੜੇ ਨੇ ਟੋਏ, ਆਹ ਦੇਖੋ ਇੱਥੇ ਵੱਡੇ ਵੱਡੇ ਟੋਏ ਜਿਹੜੇ ਨੇ ਸੜਕ ਦੇ ਉੱਤੇ ਪਏ ਨੇਗੇ ਆਹ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ, ਪਤਾ ਹੀ ਨਹੀਂ ਯਾਰ ਇਹ ਸੜਕ ਹੈ, ਇਹਨੂੰ ਸੜਕ ਕਹਿ ਸਕਦੇ ਆ ਇਹਨੂੰ? ਯਾਰ ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਵੀ ਇਹ ਸੜਕ ਹੈ ਇਹ। ਇਹ ਤਾਂ ਯਾਰ ਇਹ ਦੇਖੋ ਸਾਰੇ ਗਾਲਾਂ ਹੀ ਕੱਢ ਕੇ ਜਾਂਦੇ ਨੇ ਯਾਰ। ਕੀ ਸਾਡੇ ਮਤਲਬ ਅਸਰ ਕੀ ਪੈਂਦਾ ਹੈਗਾ, ਮਤਲਬ ਸਮਝ ਤੋਂ ਗੱਲ ਬਾਹਰ ਆ। ਇੱਥੇ ਦੱਸਣਾ ਪੈਂਦਾ ਵੀਰੇ, ਇੱਥੇ ਟੋਆ ਆ ਬਹੁਤ ਵੱਡਾ। ਸੋ ਇੱਥੇ ਬਹੁਤ ਵੱਡਾ ਟੋਆ ਆ ਤੇ ਇੱਥੇ ਬਹੁਤ ਧਿਆਨ ਦੇ ਨਾਲ ਲੰਘਣ ਦੀ ਲੋੜ ਆ।
ਲੰਘਣਾ ਔਖਾ, ਦੋ ਕਾਰਾਂ ਇੱਕ ਦੂਜੇ ਨੂੰ ਲੱਗਦੀਆਂ ਨੇ।
ਆਹ ਦੇਖੋ, ਦੱਸਣਾ ਪੈਂਦਾ, ਦੇਖੋ ਬੰਪਰ ਨਾ ਨਾਲ ਲੱਗਦਾ ਲੱਗਦਾ ਜਿਹੜਾ ਬਚਿਆ ਹੈਗਾ ਇਹਦਾ ਬਾਈ ਦਾ। ਸੋ ਬਹੁਤ ਜ਼ਿਆਦਾ ਖਤਰਨਾਕ ਆ ਇਹ। ਹਾਂਜੀ, ਕੀ ਹਾਲ ਆ?
ਠੀਕ ਆ ਜੀ, ਵਧੀਆ।
ਕੀ ਕਹਿੰਦੇ ਹੋ?
ਬੁਰਾ ਹਾਲ ਕਰ ਦਿੰਦੇ ਨੇ।
ਹਾਂਜੀ।
ਸੜਕਾਂ ਦੇ ਟੋਏ ਪੱਟੇ ਪਏ ਨੇ। ਲੰਘਣਾ ਜਾਣਾ ਬਹੁਤ ਔਖਾ, ਉਹ ਕਾਰਾਂ ਕਿੰਨੇ ਵਿੱਚ ਲੱਗਦੀਆਂ।
ਹਾਂ, ਉੱਥੇ ਤਾਂ ਬੰਪਰ ਟੁੱਟ ਗਏ, ਉੱਥੇ ਤਾਂ ਦੋ ਤਿੰਨ ਕਾਰਾਂ ਦੇ ਬੰਪਰ ਟੁੱਟ ਗਏ ਭਰਾ, ਤੇ ਮੈਂ ਖੁਦ ਦੇਖੇ ਨੇ। ਆ ਦੇਖੋ, ਆ ਹੁਣ ਇਹ ਹੈਗੀ ਕਾਰ ਛੋਟੀ, ਆਹ ਹਾਏ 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 ਹਾਏ, ਓ ਮਾਈ ਗੋਡ। ਬਸ ਜੇ ਤਾਂ ਥੋੜ੍ਹਾ ਜਿਹਾ ਕੋਈ ਬੰਦਾ ਥੋੜ੍ਹਾ ਜਿਹਾ ਵੀ ਕੋਈ ਤੇਜ਼ ਲੰਘ ਜਾਵੇ ਤਾਂ ਸਮਝ ਲਓ ਵੀ ਬਸ ਉਹਦੀ ਤਾਂ ਬੰਪਰ ਟੁੱਟ ਗਿਆ, ਉਹਦਾ ਤਾਂ ਨੁਕਸਾਨ ਹੋ ਗਿਆ ਕਾਰ ਦਾ। ਸੋ ਹੁਣ ਯਾਰ ਤੁਰਨਾ ਵੀ ਔਖਾ ਹੈਗਾ, ਤੁਹਾਨੂੰ ਸਾਰੀ ਸੜਕ ਦਿਖਾਉਣੀ ਸਾਨੂੰ ਔਖੀ ਲੱਗਦੀ ਹੈ। ਚਲੋ ਕੋਈ ਨਹੀਂ, ਫੇਰ ਵੀ ਆਪਣਾ ਮੋਟਰਸਾਈਕਲ ਖੜ੍ਹਾ ਕੇ ਆਏ, ਕੋਈ ਨਹੀਂ, ਬਰਸਾਤ ਆ, ਕੋਈ ਗੱਲ ਨਹੀਂ ਭਰਾ, ਤੁਹਾਨੂੰ ਦਿਖਾਉਂਦੇ ਆ। ਸੋ ਯਾਰ ਇਹ ਵੀਡੀਓ ਨੂੰ ਨਾ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ PWD ਮਹਿਕਮਾ ਆ ਜਾਂ ਜਿਹੜੇ ਹੋਰ ਵੀ ਕੋਈ ਡਿਪਾਰਟਮੈਂਟ ਨਾਲ ਇਸ ਕੰਮ ਦੇ ਨਾਲ ਸੰਬੰਧਿਤ ਡਿਪਾਰਟਮੈਂਟ ਨੇ, ਉਹ ਯਾਰ ਉਹਨਾਂ ਨੂੰ ਵੀਡੀਓ ਤਾਂ ਘੱਟੋ ਘੱਟ ਪਹੁੰਚੇ, ਉਹਨੂੰ ਪਤਾ ਤਾਂ ਲੱਗੇ ਯਾਰ। ਉਹ ਤਾਂ ਆਰਾਮ ਨਾਲ ਯਾਰ ਬੈਠੇ ਨੇ, ਮੀਂਹ ਪੈਂਦਾ, ਠੀਕ ਹੈ। ਜਿਹੜੇ ਸਾਡੇ ਇੱਧਰਲੇ ਏਰੀਏ ਦੇ ਲੋਕ ਨੇ ਯਾਰ, ਉਹਦਾ ਕੋਈ ਹੜ੍ਹ ਦਾ ਕੋਈ ਏਰੀਆ ਹੈ ਨਹੀਂ ਇੱਥੇ। ਚਲੋ ਘੱਟੋ ਘੱਟ ਮੋਟੇ ਜਿਹੜੇ ਨੇ ਵੱਟੇ ਹੀ ਪਾ ਦੇਣ ਇੱਥੇ।
ਕੋਈ ਮੋਟੇ ਜਿਵੇਂ ਆਪਣਾ ਘਰ ਦਾ ਮਲਬਾ ਹੁੰਦਾ ਜਾਂ ਕੋਈ ਹੋਰ ਇਹੋ ਜਿਹੀਆਂ ਚੀਜ਼ਾਂ ਆਪਣੀਆਂ ਪੈ ਜਾਂਦੀਆਂ ਨੇ ਯਾਰ, ਉਹੀ ਪੈ ਜਾਣ ਤਾਂ ਮਾੜਾ ਮੋਟਾ ਯਾਰ ਕੁਛ। ਓਏ ਹੋਏ ਹੋ, ਮੋਟਰਸਾਈਕਲ ਵਾਲਾ ਬਚ ਗਿਆ ਜੀ ਦੇਖਣੋਂ, ਉਹਨੂੰ ਪਤਾ ਹੀ ਨਹੀਂ ਸੀ ਵੀ ਐਡਾ ਬੜਾ ਟੋਆ। ਆ ਦੇਖੋ ਬਜਰੀ ਮੈਂ ਤੁਹਾਨੂੰ ਦਿਖਾਉਣਾ ਵੀ ਜਿਹੜੀ ਆ ਬਜਰੀ ਆ ਨਾ, ਆਹ ਬਜਰੀ ਇੱਥੇ ਪਾਈ ਗਈ ਸੀਗੀ, ਆਹ ਬਜਰੀ ਹੁਣ ਸਾਰੀ ਨਿਕਲ ਗਈ। ਇਹ ਬਜਰੀ ਦੇ ਵਿੱਚ ਨਾ ਮਿਕਸ ਕੀਤਾ ਗਿਆ ਸੀਗਾ ਰੇਤਾ ਤੇ ਸੀਮੈਂਟ ਵਗੈਰਾ ਮਿਕਸ ਕੀਤਾ ਹੋਇਆ ਸੀਗਾ ਸਾਰਾ। ਜਿਹੜੀ ਵੱਡੀ ਗੱਡੀ ਆ ਉਹ ਤਾਂ ਜਾਂਦੀ ਹੈ ਲੰਘ। ਹਾਂ,
4-4 ਫੁੱਟ ਦੇ ਟੋਏ ਨੇ ਜੀ।
ਆਹ ਦੇਖੋ ਜੀ, ਹੁਣ 4-4 ਫੁੱਟ ਦੇ, ਚਲੋ 4 ਫੁੱਟ ਤਾਂ ਖੈਰ ਨਹੀਂ ਹੈਗਾ, 4 ਫੁੱਟ ਤਾਂ ਨਹੀਂ ਲੰਘ ਸਕਦੀ ਹੈਗੀ, 2.5 2.5 2 2 2.5 2.5 ਫੁੱਟ ਦੇ ਟੋਏ ਤਾਂ ਜਿਹੜੇ ਅਕਸਰ ਆਮ ਹੀ ਹੈਗੇ ਨੇ। ਤੋ ਇਹ ਐ ਨਹੀਂ ਹੈਗਾ ਕਿ ਤੁਸੀਂ ਕਹਿ ਸਕਦੇ ਹੋ ਵੀ ਇੱਕ ਅੱਧੀ ਜਗ੍ਹਾ ਦੇ ਉੱਤੇ ਟੋਏ ਨੇ। ਆਹ ਦੇਖੋ ਤੁਸੀਂ, ਇਹ ਜਿਹੜੇ ਟੋਏ ਨੇ ਇਹ ਕੋਈ ਇੱਕ ਅੱਧੀ ਜਗ੍ਹਾ ਤੇ ਨਹੀਂ ਹੈਗੇ, ਇਹ ਲੈ ਕੇ ਕਹਿੰਦੇ ਵੀ 1 ਕਿਲੋਮੀਟਰ 1.5 ਕਿਲੋਮੀਟਰ ਇਹ ਲੰਬੇ ਦੂਰ ਤੱਕ ਟੋਏ ਨੇਗੇ ਇਹ। ਤੇ ਮਤਲਬ ਜੇ ਬੰਦਾ ਇੱਕ ਵਾਰੀ ਸਮਝ ਲਓ ਵੀ ਧੂਰਕੋਟ ਰੋਡ ਤੇ, ਆਪਣੇ ਛਪਾਰ ਰੋਡ ਤੇ ਚੜ੍ਹ ਗਿਆ ਧੂਰਕੋਟ ਚੌਂਕ ਤੋਂ, ਤਾਂ ਸਮਝ ਲਓ ਵੀ ਉਹ ਫਿਰ ਖਾਲਸਾ ਸਕੂਲ ਤੱਕ ਤਾਂ ਫਿਰ ਉਹ ਐਂ ਜਾਂਦਾ ਹੈ ਵੀ ਇੱਕ ਐਡਵੈਂਚਰ 'ਚੋਂ ਹੀ ਲੰਘਦਾ ਉਹ। ਜਿਵੇਂ ਨਾ ਐਡਵੈਂਚਰ ਕਰਨਾ ਹੁੰਦਾ ਆਪਾਂ ਨੂੰ ਲੱਗਦਾ ਵੀ ਐਡਵੈਂਚਰ ਕਰਦੇ ਹਾਂ ਆਪਾਂ, ਉਹ ਐਡਵੈਂਚਰ ਆ ਇਹ। ਜੇ ਕਿਸੇ ਨੇ ਐਡਵੈਂਚਰ ਕਰਨਾ ਹੈਗਾ ਨਾ ਤਾਂ ਉਹ ਇੱਥੇ ਆ ਕੇ ਆਪਣਾ ਐਡਵੈਂਚਰ ਪੂਰਾ ਕਰ ਸਕਦਾ, ਆਪਣਾ ਕੀੜਾ ਜੇ ਉਹਦੇ ਐਡਵੈਂਚਰ ਦਾ ਹੈਗਾ, ਕਿਉਂਕਿ ਚਲੋ ਇੱਕ ਸਹੂਲਤ ਦਿੱਤੀ ਐਡਵੈਂਚਰ ਕਰਨ ਦੀ Ahmedgarh ਸ਼ਹਿਰ ਦੇ ਵਿੱਚ ਨਿਵਾਸੀਆਂ ਨੂੰ। ਸੋ ਆਪਾਂ ਨਾ ਇੱਕ ਵਾਰੀ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ, ਜਗ੍ਹਾ ਹੀ ਨਹੀਂ ਹੈਗੀ। ਆ ਦੇਖੋ ਸਾਰੇ ਹੁਣ ਕਿੱਥੋਂ ਲੰਘੀਏ ਯਾਰ, ਲੰਘਣ ਨੂੰ ਜਗ੍ਹਾ ਹੀ ਨਹੀਂ ਹੈਗੀ ਕਿਸੇ ਪਾਸਿਓਂ, ਕਿੱਥੇ ਪੈਰ ਰੱਖਿਆ ਮੈਨੂੰ ਲੱਗਦਾ ਸਾਰੇ ਲਿਪੜ ਜਾਂਗੇ ਆਪਾਂ ਉਹ। ਪਰ ਥੋੜ੍ਹਾ ਫਿਰ ਵੀ ਤੁਹਾਨੂੰ ਇੱਕ ਵਾਰੀ ਮਾੜਾ ਹੋਰ ਦਿਖਾਉਂਦੇ ਆ। ਦੇਖੋ ਕਿਵੇਂ ਕਾਰਾਂ ਇੱਥੋਂ ਲੰਘਦੀਆਂ ਨੇ। ਉੱਥੋਂ ਉਹ ਨਾ ਆਪਣੇ ਹੈਗਾ ਉਹ ਪੈਟਰੋਲ ਪੰਪ, ਉੱਥੇ ਵੀ ਬਹੁਤ ਵੱਡਾ ਟੋਆ ਹੈ, ਐਡਾ ਕੁ ਵੱਡਾ ਟੋਆ ਵੀ ਉੱਥੇ ਵੀ ਗੱਡੀਆਂ ਦੇ ਜਿਹੜੇ ਬੰਪਰ ਨੇ ਉਹ ਟੁੱਟਦੇ ਰਹੇ ਨੇ। ਸੋ ਆਹ ਭਰਾ ਹੋਣੀ ਆਉਂਦੇ ਨੇ, ਦੇਖੋ ਆਹ ਮੋਟਰਸਾਈਕਲ ਤੇ ਐਵੇਂ ਬਜ਼ੁਰਗ ਆਉਂਦਾ, ਕਿੰਨਾ ਮਤਲਬ ਮੁਸ਼ਕਲ ਹੈਗਾ ਲੋਕਾਂ ਨੂੰ, ਪਰ ਕੋਈ ਸੁਣਵਾਈ ਵਾਲਾ ਹੈ ਹੀ ਨਹੀਂ। ਸੁਣਨਾ ਕੀ ਆ ਯਾਰ, ਆਰਾਮ ਨਾਲ ਆਪਣੇ ਏਸੀ ਚੱਲਦੇ ਨੇ, ਪੱਖੇ ਚੱਲਦੇ ਨੇ, ਆਪਣੇ ਦਫ਼ਤਰ ਮਿਲੇ ਹੋਏ ਨੇ ਵਧੀਆ। ਤੇ ਅੱਜ ਹੁਣ ਤਾਂ ਉਹੀ ਬਹਾਨਾ ਮੀਂਹ ਦਾ ਵੀ ਪਕੌੜੇ ਬਣਾਓ ਆਪਣਾ ਖਾਓ ਤੇ ਦਫ਼ਤਰ 'ਚ ਆਪਣਾ ਘਰ ਨੂੰ ਜਾਓ। ਕਿਸੇ ਦਾ ਕੀ ਮਤਲਬ ਆ ਯਾਰ, ਡਿੱਗਦਾ ਡਿੱਗਦਾ ਕੋਈ ਡਿੱਗਦਾ, ਲੱਤਾਂ ਟੁੱਟਣਗੀਆਂ ਕਿਸੇ ਦੀਆਂ ਟੁੱਟਣਗੀਆਂ। ਉਹ ਕਹਿੰਦੇ ਨੇ ਕੋਈ ਗੱਲ ਨਹੀਂ, ਹੁਣ ਸਰਕਾਰ ਨੇ ਵੀ ਫ੍ਰੀ ਕਰਤਾ ਹੈਗਾ ਮੈਡੀਕਲ, ਵੀ ਕੋਈ ਗੱਲ ਨਹੀਂ ਆਪਣਾ ਜੇ ਲੱਤਾਂ ਟੁੱਟਦੀਆਂ ਨੇ ਤਾਂ ਕੋਈ ਗੱਲ ਨਹੀਂ, ਹੁਣ ਕਿਹੜਾ ਪੈਸਾ ਲੱਗਣਾ ਕੋਈ। ਇਹਨਾਂ ਦਾ ਤਾਂ ਇਹ ਹੁਣ ਮੈਨੂੰ ਲੱਗਦਾ ਸੋਚ ਹੋ ਗਈ, ਸ਼ਾਇਦ ਤਾਂ ਹੀ ਨਹੀਂ ਬਣਾਉਂਦੇ ਯਾਰ ਸੜਕ। ਦੱਸਿਓ ਤਾਂ ਕਮੈਂਟ ਕਰਕੇ ਵੀ ਸ਼ਾਇਦ ਇਹ ਤਾਂ ਹੀ ਨਹੀਂ ਬਣਾਉਂਦੇ ਸੜਕ ਵੀ ਜੇ ਲੱਤਾਂ ਟੁੱਟਦੀਆਂ ਨੇ ਟੁੱਟ ਜਾਣ ਦੇ ਯਾਰ, ਕੋਈ ਗੱਲ ਨਹੀਂ ਹੈਗੀ। ਦੇਖੋ ਹੁਣ ਆਹ ਇੱਕ ਭੈਣ ਆ ਜਿਹੜੀ ਇਹ ਵਿਚਾਰੀ ਪੈਦਲ ਜਾ ਰਹੀ ਹੈਗੀ ਆ, ਹੁਣ ਇਹਨੇ ਪਿੰਡ ਨੂੰ ਜਾਣਾ ਜਾਂ ਕਿਵੇਂ ਜਾਣਾ, ਕਿੱਥੋਂ ਲੰਘੂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਯਾਰ ਇਹ ਯਾਰ ਕੀ ਹਾਲਾਤ ਨੇ ਸਾਡੇ ਦੇਸ਼ ਦੇ। ਜਿਹੜੇ ਹੁਣ ਇਹ ਬੱਚੇ ਨੇ ਜਿਹੜੇ ਇਹ ਪੜ੍ਹ ਕੇ ਕੱਲ੍ਹ ਨੂੰ ਇਹ ਜੇ ਕੱਲ੍ਹ ਨੂੰ ਹੁਣ ਇਹ ਬੱਚੇ ਨੇ ਜਿਹੜੇ ਪੜ੍ਹ ਲਿਖ ਕੇ ਬਾਹਰਲੇ ਕੰਟਰੀਆਂ ਚਲੇ ਜਾਂਦੇ ਨੇ ਯਾਰ, ਕੀ ਉਹ ਸੋਚਣਗੇ ਯਾਰ ਅਸੀਂ ਉੱਥੇ ਰਹਿੰਦੇ ਹੁੰਦੇ ਸੀ ਯਾਰ। ਕਮਾਲ ਆ ਯਾਰ, ਆਹ ਸਾਡਾ ਦੇਸ਼ ਆ, ਇਹ ਸਾਨੂੰ ਇਹ ਕਹਿਣਾ ਨਹੀਂ ਚਾਹੀਦਾ ਹੈਗਾ, ਪਰ ਇਹ ਯਾਰ ਇੱਕ ਨਰਕ ਦੇ ਹਾਲਾਤ ਜਿਹੜੇ ਨੇਗੇ। ਹੁਣ ਆਹ ਬੱਚੇ ਨੇ, ਹੁਣ ਇਹ ਕੱਲ੍ਹ ਨੂੰ ਇਹਨਾਂ ਦੇ ਉੱਤੇ ਕੀ ਮਤਲਬ ਜਿਹੜੀ ਅਸਰ ਹੋਊਗਾ। ਮਤਲਬ ਇਹ ਜਾਂਦੇ ਨੇ ਬਾਹਰ ਤਾਂ ਉਸ ਤੋਂ ਬਾਅਦ ਉੱਥੇ ਜਾ ਕੇ ਜਿਹੜੇ ਦੇਖਦੇ ਨੇ ਸੜਕਾਂ ਤੇ ਇੱਥੇ ਦੇਖਦੇ ਨੇ ਸੜਕਾਂ ਨੂੰ, ਤਾਂ ਕੀ ਮਤਲਬ ਕੀ ਇਹ ਉਹਦੇ ਨਾਲ ਕੀ ਕੰਪੈਰੀਜ਼ਨ ਕਰਨਗੇ? ਨਰਕ ਤੇ ਸਵਰਗ ਦਾ ਹੀ ਕੰਪੈਰੀਜ਼ਨ ਹੋ ਜਾਣਾ, ਹੋਰ ਤਾਂ ਫਿਰ ਨਹੀਂ ਕੁਝ ਕਹਿ ਸਕਦੇ ਹੈਗੇ। ਹੁਣ ਆਹ ਦੇਖੋ ਕਿਸ ਤਰ੍ਹਾਂ ਜਿਹੜੀਆਂ ਹੈਗੀਆਂ ਕਾਰਾਂ ਇੱਥੋਂ ਲੰਘਦੀਆਂ ਨੇ, ਕਿੰਨਾ ਯਾਨੀ ਮੁਸ਼ਕਲ ਹੋਇਆ ਹੋਇਆ, ਪਰ ਕਿਸੇ ਡਿਪਾਰਟਮੈਂਟ ਨੂੰ ਕੋਈ ਵੀ ਮਤਲਬ ਨਹੀਂ ਹੈਗਾ।
ਸਾਹਿਬ ਆਪਣਾ ਜਿਹੜਾ ਹੈਗਾ ਹੁਣ ਜਿਹੜੇ ਚਲੋ ਬਾਕੀ ਤਾਂ ਆਪਾਂ ਕਹਿ ਸਕਦੇ ਹਾਂ ਪ੍ਰਸ਼ਾਸਨਿਕ ਅਮਲਾ ਜਾਂ ਹੋਰ ਸਾਰੇ ਅਮਲੇ ਨੇ ਜਿਹੜੇ ਉੱਧਰ ਲੱਗੇ ਨੇ ਹੜ੍ਹਾਂ ਦੇ ਵਿੱਚ, ਚਲੋ ਇਹ ਸਮਾਂ ਉਹਨਾਂ ਕੋਲ ਨਹੀਂ ਹੈਗਾ, ਪਰ ਜੇ ਆਪਾਂ ਸਹੀ ਮਾਇਨਿਆਂ ਦੇ ਵਿੱਚ ਗੱਲ ਕਰੀਏ ਤਾਂ ਜਿਹੜੇ ਸਾਡੇ ਇੱਧਰ ਏਰੀਏ ਦੇ ਵਿੱਚ ਤਾਂ ਹੜ੍ਹ ਵਾਲੀ ਕੋਈ ਸਥਿਤੀ ਐਡੀ ਹੈ ਨਹੀਂ ਹੈਗੀ। ਸਾਡੇ ਵਾਲਾ ਤਾਂ ਜਿਹੜੇ ਜ਼ਿਲ੍ਹੇ ਦੇ ਨੇ ਜਿਹੜੇ, ਉਹਨੂੰ ਤਾਂ ਇਹ ਦੇਖਣਾ ਚਾਹੀਦਾ PWD department ਕਿਹੜੇ ਹੜ੍ਹ 'ਚ ਲੱਗਿਆ ਹੋਇਆ। ਆਹ ਦੇਖੋ, ਓਏ ਹੋ ਹੋ ਮਾਈ ਗੋਡ, ਕਿਹੜੇ ਹੜ੍ਹ ਡਿਪਾਰਟਮੈਂਟ ਦੇ ਵਿੱਚ ਉਹ ਲੱਗਿਆ ਹੋਇਆ। ਉਹਨੂੰ ਤਾਂ ਯਾਰ ਆ ਕਿ ਇੱਥੇ ਮਾੜਾ ਮੋਟਾ ਕੋਈ ਇੱਥੇ ਕੋਈ ਵੱਡੇ ਵੱਡੇ ਜਾਂ ਟੋਏ ਨੇ ਉਹਦੇ ਵਿੱਚ ਕੋਈ ਥੋੜ੍ਹਾ ਬਹੁਤਾ ਕਹਿ ਸਕਦੇ ਯਾਰ ਲੰਘਣ ਨੂੰ ਰਸਤਾ ਹੀ ਨਹੀਂ ਹੈਗਾ ਕੋਈ। ਦੇਖਦੇ ਆ ਯਾਰ ਇੱਧਰ ਦੀ ਲੰਘ ਲੰਘ ਕੇ ਯਾਰ ਕਿਤੇ ਆ ਬਹੁਤ ਵੱਡੇ ਟੋਏ ਨੇ, ਮੈਂ ਤੁਰ ਕੇ ਜਾ ਨਹੀਂ ਸਕਦਾ। ਜੇ ਮੈਂ ਬਾਈਕ 'ਤੇ ਜਾਂਦਾ ਤਾਂ ਇਹ ਲਾਈਵ ਆ ਜਿਹੜਾ ਬੰਦ ਹੋ ਜਾਣਾ, ਉਹ ਤਾਂ ਕਰਕੇ ਮੈਂ ਕਹਿੰਦਾ ਲਾਈਵ ਨਾ ਟੁੱਟੇ। ਤਾਂ ਥੋੜ੍ਹਾ ਜਿਹਾ ਤੁਹਾਨੂੰ ਹੋਰ ਦਿਖਾ ਦਿੰਦੇ ਆ। ਤੋ ਆਹ ਦੇਖੋ, ਆਹ ਜਾਂਦੀ ਹੈਗੀ ਆ ਅੰਦਰਲੀ ਮੰਡੀ ਨੂੰ ਸੜਕ ਕੁੰਦਨ ਲਾਲ ਰੋਡ 'ਤੇ, ਤੇ ਆਹ ਬੈਂਕ ਨੇ। ਆਹ ਤੁਸੀਂ ਦੇਖ ਲਓ ਹਾਲਾਤ ਦੇਖ ਲਓ ਕੀ ਨੇ। ਤੇ ਜਾਂ ਤਾਂ ਮੈਨੂੰ ਲੱਗਦਾ ਯਾਰ ਕਾਰਾਂ ਕੂਰਾਂ ਵੇਚ ਕੇ ਸਾਰੇ ਇਦਾਂ ਹੀ ਜੀਪਾਂ ਹੀ ਲੈ ਲੈਣ ਯਾਰ, ਲੋੜ ਹੀ ਨਹੀਂ ਹੈਗੀ ਨਾ ਇਦਾਂ ਦਾ ਕੋਈ ਚੱਕਰ ਹੋਵੇ ਜਿਹਨੇ ਐਡਵੈਂਚਰ ਕਰਨਾ। ਆਹ ਦੇਖੋ, ਆਹ ਮਤਲਬ ਟੋਏ ਹੈ ਕਿੱਥੇ ਨਹੀਂ ਹੈਗੇ, ਸੜਕ ਜਿਹੜੀ ਸੜਕ ਨਹੀਂ ਹੈਗੀ, ਇਹ ਟੋਏ ਨੇ, ਟੋਇਆਂ ਦੇ ਵਿੱਚ ਸੜਕ ਆ, ਉਹ ਲੱਭਣੀ ਪੈਂਦੀ ਆ ਵੀ ਕਿੱਥੇ ਆ, ਉਹ ਵੀ ਨਹੀਂ ਲੱਭਦੀ ਹੈਗੀ। ਹੁਣ ਬਰਸਾਤਾਂ ਦੇ ਵਿੱਚ ਕਿੱਥੇ ਲੱਭਦੀ ਆ, ਮੀਂਹ ਦੇ ਵਿੱਚ। ਸੋ ਇਹ ਤੁਹਾਨੂੰ ਜ਼ਰੂਰ ਦੱਸ ਦਿੰਦਾ ਕਿ ਸੜਕ ਬਣਨੀ ਜ਼ਰੂਰ ਸ਼ੁਰੂ ਹੋਈ ਸੀ, ਇਹ ਦੋ ਰਾਇਆਂ ਨਹੀਂ ਹੈਗੀਆਂ। ਮੈਂ ਉਸ ਦਿਨ ਵੀਡੀਓ ਬਣਾਈ ਸੀ ਤਾਂ ਸੜਕ ਬਣ ਰਹੀ ਸੀ ਤੇ ਬਕਾਇਦਾ ਕਰੇਨਾਂ ਵਗੈਰਾ ਲੱਗ ਗਈਆਂ ਸੀ, ਮਿੱਟੀ ਵੀ ਰਾਤ ਨੂੰ, ਮਿੱਟੀ ਕਹਿ ਗਿਆ ਸੌਰੀ, ਉਹਨਾਂ ਨੇ ਬਜਰੀ ਵਗੈਰਾ ਸੀਮੈਂਟ ਦੇ ਵਿੱਚ ਮਿਕਸ ਕਰਕੇ ਪਾਈ ਸੀ ਸਾਰੀ। ਪਰ ਉਹ ਹੋਇਆ ਕੀ ਕਿ ਦੂਸਰੇ ਦਿਨ ਸੁੱਕ ਵੀ ਗਈ ਸੀ, ਬੜੇ ਵਧੀਆ ਵਹੀਕਲ ਲੰਘਣ ਲੱਗ ਗਏ ਸੀ। ਮੈਂ ਖਾਲਸਾ ਸਕੂਲ ਸੈਰ ਕਰਨ ਗਿਆ ਤਾਂ ਮੈਂ ਕਿਹਾ ਯਾਰ ਆਹ ਤਾਂ ਚੰਗਾ ਹੋ ਗਿਆ, ਚਲੋ ਕੰਮ ਥੋੜ੍ਹਾ ਰਿਲੀਫ ਮਿਲ ਗਈ ਇਹ ਮੇਲੇ ਕਰਕੇ। ਆਹ ਦੇਖੋ, ਓ ਹੋ ਹੋ ਹੋ। ਤਾਂ ਉਸ ਤੋਂ ਬਾਅਦ ਦੂਸਰੇ ਦਿਨ ਹੋ ਗਈ ਬਰਸਾਤ, ਉਹ ਸੀਗੀ ਗਿੱਲੀ ਗਿੱਲੀ ਜੀ, ਤੇ ਵੱਡੇ ਵੱਡੇ ਵਹੀਕਲ ਜਦੋਂ ਲੰਘੇ ਉਹਦੇ ਉੱਤੋਂ, ਹਾਂ ਉਹਨਾਂ ਨੇ ਕਰਤਾ ਖਤਮ। ਹਾਏ ਹਾਏ ਯਾਰ, ਜਿਵੇਂ ਹੁਣ ਆਹ ਬਜ਼ੁਰਗ ਵਗੈਰਾ ਜਾਂਦੇ ਨੇ ਯਾਰ, ਕੀ ਯਾਰ ਇੱਕ ਕੀ ਆ ਯਾਰ, ਜੇ ਇੱਥੇ ਗੋਰੇ ਆ ਕੇ ਦੇਖਣਗੇ ਯਾਰ ਉਹ ਹੈਰਾਨ ਹੋ ਜਾਣਗੇ ਯਾਰ, ਤੁਸੀਂ ਥਰਡ ਵਰਲਡ ਕੰਟਰੀ ਕਿਉਂ ਕਹਿੰਦੇ ਨੇ ਸਾਡੇ ਕੰਟਰੀਆਂ ਨੂੰ? ਇਹ ਅਸੀਂ ਆਪ ਬਣਾਏ ਹੋਏ ਨੇ। ਸਾਡੇ ਕੰਟਰੀ ਨੇ ਜਿਹੜੇ ਉਹਨਾਂ ਨਾਲੋਂ ਹਜ਼ਾਰਾਂ ਗੁਣਾ ਬਿਹਤਰ ਨੇ। ਇੱਥੇ ਦਾ ਮੌਸਮ, ਇੱਥੇ ਦਾ ਪੌਣ ਪਾਣੀ, ਇੱਥੇ ਦੀ ਹਰ ਚੀਜ਼ ਇੰਨੀ ਕੁ ਵਧੀਆ ਆ, ਮਤਲਬ ਜਿਹਦਾ ਕੋਈ ਮੁਕਾਬਲਾ ਨਹੀਂ ਹੈਗਾ। ਪਰ ਅਸੀਂ ਲੋਕਾਂ ਨੇ ਇਸ ਨੂੰ ਥਰਡ ਵਰਲਡ ਕੰਟਰੀ ਬਣਾਇਆ ਤਾਂ ਉਹ ਕਹਿ ਰਹੇ ਨੇ। ਨਹੀਂ, ਇਹਨੂੰ ਅਸੀਂ ਸਵਰਗ ਬਣਾ ਸਕਦੇ ਹਾਂ, ਪਰ ਨਹੀਂ ਬਣਾਉਣਾ ਅਸੀਂ, ਕਿਉਂਕਿ ਸਾਨੂੰ ਆਪਣੇ ਢਿੱਡ ਹੀ ਨਹੀਂ ਭਰਦੇ ਹੈਗੇ ਭਰਾਵਾ ਸਾਡੇ। ਜੇ ਢਿੱਡ ਭਰਨ ਤਾਂ ਅਸੀਂ ਇਹਨੂੰ ਬਣਾਈਏ ਆਪਣਾ ਕੰਟਰੀ, ਫਸਟ ਕੰਟਰੀ। ਪਰ ਫਸਟ ਕੰਟਰੀ ਅਸੀਂ ਤਾਂ ਕਹਿੰਦੇ ਹਾਂ ਥਰਡ ਤੋਂ ਵੀ ਸਾਲਾ ਜੇ ਕੋਈ ਹੋਰ ਨੰਬਰ ਆਉਂਦਾ ਤਾਂ ਉਹ ਵੀ ਬਣਾ। ਓਏ ਹਾਏ ਹਾਂ ਬਈ, ਬੰਪਰ ਟੁੱਟਦਾ ਟੁੱਟਦਾ ਹੀ ਰਹਿ ਗਿਆ ਭਰਾ ਦਾ ਗੱਡੀ ਦਾ। ਸੋ ਇਹ ਥੋੜ੍ਹੀ ਜਿਹੀ ਤੁਹਾਨੂੰ ਝਲਕ ਜਿਹੀ ਦਿਖਾਈ ਆ, ਹੁਣ ਅੱਗੇ ਨਹੀਂ ਦਿਖਾ ਸਕਦੇ। ਬਾਕੀ ਜਿਹੜੀ ਸੜਕ ਜਿਹੜੀ ਵਿੱਚ ਮਾੜੀ ਮੋਟੀ ਸਹੀ ਆ, ਉਹ ਵੀ ਸੜਕ ਐਂ ਕਹਿ ਲਓ ਵੀ ਇੱਕ ਨਰਕ ਹੀ ਆ, ਤੁਸੀਂ ਤੁਰ ਕੇ ਨਹੀਂ ਲੰਘ ਸਕਦੇ ਹੈਗੇ। ਤੁਰ ਕੇ ਤਾਂ ਇੱਕ ਮਜਬੂਰੀ ਆ ਲੋਕਾਂ ਦੀ, ਵਿਚਾਰੇ ਬੁਰੇ ਹਾਲਾਂ 'ਚ ਲੰਘਦੇ ਨੇਗੇ। ਆ ਬਹੁਤ ਬੁਰੇ ਹਾਲ ਨੇ ਸੜਕ ਦੇ। ਆਹ ਦੇਖ ਲਓ ਹੁਣ ਆਹ ਟੈਂਪੂ ਆ, ਹੁਣ ਇਹ ਟੈਕਸ ਭਰਦੇ ਨੇ ਸਰਕਾਰ ਨੂੰ, ਕਿੰਨਾ ਕਿੰਨਾ ਟੈਕਸ ਦਿੰਦੇ ਨੇ। ਪਹਿਲਾਂ ਤਾਂ ਰੋਡ ਟੈਕਸ ਦਿੰਦੇ ਨੇ, ਟੋਲ ਟੈਕਸ ਦਿੰਦੇ ਨੇ, ਆਹ ਪੀਲੀਆਂ ਪਲੇਟਾਂ ਲੱਗੀਆਂ ਨੇ ਇਹਦੇ ਟੈਕਸ ਦਿੰਦੇ ਨੇ। ਬਸ ਟੈਕਸ ਲੈ ਲੈਣੇ ਨੇ ਅਸੀਂ, ਉਹ ਨਹੀਂ ਅਸੀਂ ਛੱਡਣਾ ਹੈਗਾ। ਜਾਂ ਤਾਂ ਫਿਰ ਯਾਰ ਟੈਕਸ ਬੰਦ ਕਰ ਦੇਣ, ਜਾਂ ਤਾਂ ਬੰਦਾ ਟੈਕਸ ਬੰਦ ਕਰ ਦੇਵੇ ਵੀ ਟੈਕਸ ਨਹੀਂ ਲੈਣਾ ਹੈਗਾ, ਪਰ ਟੈਕਸ ਅਸੀਂ ਲੈਣਾ ਆ ਸਾਰਾ, ਉਹਦੇ ਵਿੱਚ ਤਾਂ ਅਸੀਂ ਤੁਹਾਨੂੰ ਜੁਰਮਾਨੇ ਵੀ ਲਾ ਦੇਣੇ ਨੇ। ਤੇ ਆਹ ਦੇਖ ਲਓ ਆਹ ਕਿਵੇਂ ਲੋਕ ਵਿਚਾਰੇ ਇੱਥੋਂ ਨਿਕਲਦੇ ਨੇ। ਹੁਣ ਆ ਜੇ ਕੋਈ ਡਿੱਗ ਜਾਵੇ, ਕਿਸੇ ਦਾ ਨੁਕਸਾਨ ਹੋ ਜਾਵੇ ਕਿਸੇ ਦਾ ਵਿਚਾਰੇ ਦਾ, ਕੌਣ ਜ਼ਿੰਮੇਵਾਰ ਆ ਯਾਰ ਉਹਦਾ? ਆ ਇਹਦੇ ਸਕੂਟਰੀ ਦਾ ਟੈਕਸ ਦਿੱਤਾ ਹੋਇਆ, ਇਹ ਮੋਟਰਸਾਈਕਲ ਦਾ ਇਹਨੇ ਟੈਕਸ ਦਾ, ਰੋਡ ਟੈਕਸ, ਉਹ ਟੈਕਸ ਵੀ 20-20%, 25-25, 28-28% ਇਹਨਾਂ ਦੇ ਟੈਕਸ ਲੱਗਦੇ ਨੇ ਵਹੀਕਲ ਦੇ ਉੱਤੇ। ਇੱਕ ਵਹੀਕਲ ਜਿਹੜਾ 5 ਲੱਖ ਰੁਪਈਆ, ਉਹ 'ਤੇ ਸਮਝ ਲਓ ਵੀ 1.5 ਲੱਖ ਰੁਪਈਏ ਦੇ ਕਰੀਬ ਕਰੀਬ ਸਾਨੂੰ ਟੈਕਸ ਪੈ ਜਾਂਦਾ। ਫਿਰ ਉਸ ਤੋਂ ਬਾਅਦ ਕਾਪੀ ਦਾ ਖਰਚਾ ਪੈ ਜਾਂਦਾ, ਐਂ ਸਮਝ ਲਓ ਵੀ 50% ਇਹ ਲੈ ਜਾਂਦੇ ਨੇ। ਫਿਰ ਉਸ ਤੋਂ ਬਾਅਦ ਅਸੀਂ ਇਹਨਾਂ ਦੇ ਉੱਤੇ ਚਲਾਉਂਦੇ ਹਾਂ ਉਹਨਾਂ ਨੂੰ, ਫਿਰ ਅਸੀਂ ਉਹਦੇ ਜਿਹੜੇ ਹੈਗਾ ਟੀਅਰ ਐਂਡ ਵੀਅਰ ਦਾ ਜਿਹੜਾ ਖਰਚਾ ਝੱਲਦੇ ਹੈਗੇ ਆ। ਸੋ ਯਾਰ ਹਾਲ ਬਹੁਤ ਮਾੜਾ। ਵੀਡੀਓ ਲੰਬੀ ਤਾਂ ਜ਼ਰੂਰ ਹੋ ਗਈ, ਪਰ ਨਹੀਂ ਦਿਲ ਕਰਦਾ ਹੈਗਾ ਕਿ ਮਤਲਬ ਦਿਖਾਈਏ ਤੁਹਾਨੂੰ ਹਾਲ, ਬਹੁਤ ਮਾੜੇ ਹਾਲ ਨੇ। ਤੇ ਇਹਨਾਂ ਹਾਲਾਤਾਂ ਦੇ ਵਿੱਚ ਮਤਲਬ ਕਿਸ ਤਰ੍ਹਾਂ ਜਿਹੜਾ ਲੋਕ ਜੀ ਰਹੇ ਨੇ, ਬਸ ਇੱਕ ਮਜਬੂਰੀ ਆ। ਹੁਣ ਬੰਦੇ ਨੇ ਜਿਹਨੇ ਰਾਏਕੋਟ ਜਾਣਾ ਜਾਂ ਜਿਹਨੇ ਇਸ ਸਾਈਡ ਤੇ ਜਾਣਾ, ਉਹਨੂੰ ਤਾਂ ਵਿਚਾਰੇ ਨੇ ਜਾਣਾ ਹੀ ਜਾਣਾ ਯਾਰ ਕਾਰ ਲੈ ਕੇ, ਉਹ ਕੀ ਕਰੇ, ਟੁੱਟਦੀ ਆ, ਟੁੱਟ ਜਾਵੇ, ਕਿਸੇ ਨੂੰ ਕੀ ਮਤਲਬ ਆ। ਦੇਖੋ ਕਿੱਡਾ ਵਹੀਕਲ ਆ, ਹੁਣ ਇਹਦੇ 'ਚ ਮਾਲ ਭਰਿਆ ਹੋਇਆ ਹੁਣ ਆਹ ਦੇਖੋ ਕਿੱਡੇ ਕਿੱਡੇ ਟੋਏ ਨਾਲ, ਦੇਖੋ ਯਾਰ ਆਹ ਦੇਖੋ, ਇਸ ਤਰ੍ਹਾਂ ਦਾ ਇੱਕ ਨਹੀਂ ਹੈਗਾ ਇਹ ਤਾਂ। ਮੈਂ ਤੁਹਾਨੂੰ ਹੁਣ ਮੈਂ ਜਾ ਨਹੀਂ ਸਕਦਾ ਤੁਰ ਕੇ ਇੱਥੋਂ, ਮੇਰੇ ਕੋਲ ਮੈਨੂੰ ਮੁਸ਼ਕਿਲ ਆ ਉੱਥੇ ਜਾਣਾ, ਤੇ ਤੁਰ ਕੇ ਮੈਂ ਜਿੰਨਾ ਕੁ ਦੂਰ ਜਾ ਸਕਿਆ ਮੈਂ ਗਿਆ। ਓਏ ਹੋਏ, ਆਹ ਬਚ ਗਈ। ਓ ਹੋ ਹੋ ਭਰਾਵਾ, ਤੂੰ ਕਿਸ ਪਾਸੇ ਦੀ ਆ ਗਿਆ? ਆਏ ਹਾਏ ਹਾਏ, ਆਹ ਦੇਖੋ, ਇਹ ਯਾਰ ਹਾਲਾਤ ਨੇ ਸਾਡੇ। ਮਤਲਬ ਅਸੀਂ ਲੋਕ ਯਾਰ ਕਿੱਥੇ ਹਜੇ ਅਸੀਂ ਕਿੱਥੇ ਕੁ ਪਹੁੰਚੇ ਹਾਂ ਯਾਰ। ਤਰੱਕੀ ਕਿਹਨੂੰ ਕਹਿੰਦੇ ਨੇ ਯਾਰ? ਇਹਨੂੰ ਤਰੱਕੀ ਕਹਿੰਦੇ ਨੇ ਯਾਰ? ਜੇ ਇਹਨੂੰ ਤਰੱਕੀ ਕਹਿੰਦੇ ਨੇ ਯਾਰ, ਨਹੀਂ ਚਾਹੀਦੀ ਇਹੋ ਜਿਹੀ ਤਰੱਕੀ ਯਾਰ ਸਾਨੂੰ। ਇੱਥੇ ਤਾਂ ਮੈਨੂੰ ਲੱਗਦਾ ਮਿੱਟੀ ਪਵਾ ਦੇਣੀ ਯਾਰ, ਕੱਚੀ ਸੜਕ ਵਧੀਆ ਹੋਊ ਇਹਦੇ ਨਾਲੋਂ ਤਾਂ ਘੱਟੋ ਘੱਟ ਯਾਰ। ਆਹ ਤਾਂ ਨਾ, ਓਏ ਹੋਏ ਹੋਏ, ਬਚ ਗਿਆ ਯਾਰ, ਕਿਤੇ ਪਲਟ ਨਾ ਪਰਾਂ ਜਾਈਂ ਯਾਰ ਤੂੰ। ਸੋ ਯਾਰ ਹਾਲਾਤ ਮਾੜੇ ਨੇ ਭਰਾਵੋ। ਆਹ ਦੇਖੋ, ਆਹ ਭਰਾ ਥੋੜ੍ਹਾ ਜਿਹਾ ਗਲਤ ਆ ਗਿਆ, ਹੋਰ ਵੀ ਦੋ ਟੋਇਆਂ 'ਚ ਪੈ ਗਿਆ ਇਹ, ਇੱਕ ਨੂੰ ਬਚਾਉਂਦਾ ਬਚਾਉਂਦਾ ਦੋ 'ਚ ਪੈ ਗਿਆ। ਸੋ ਯਾਰ ਆਹ ਹਾਲਾਤ ਨੇ। ਵੀਡੀਓ ਨੂੰ ਕਰ ਦਿਓ ਸ਼ੇਅਰ ਵੱਧ ਤੋਂ ਵੱਧ। ਆਪਾਂ ਨੂੰ ਪੈਸਾ ਪੂਸਾ ਨਹੀਂ ਯਾਰ ਕੋਈ ਮਿਲਦਾ ਹੈਗਾ, ਤੁਸੀਂ ਚਾਹੇ ਮੇਰਾ ਅਕਾਊਂਟ ਚੈੱਕ ਕਰ ਲਿਓ ਜੀ, ਮੈਨੂੰ ਆਪਾਂ ਨੂੰ ਪੈਸਾ ਪੂਸਾ ਕੋਈ ਨਹੀਂ ਮਿਲਦਾ। ਆਪਾਂ ਨੂੰ ਇਹ ਵੀ ਯਾਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਹੋਊ, ਲੋਕਾਂ ਨੂੰ ਘੱਟੋ ਘੱਟ ਯਾਰ ਪਤਾ ਤਾਂ ਲੱਗੂ। ਆਏ ਹਾਏ, ਪਤਾ ਤਾਂ ਲੱਗੂ ਨਾ ਯਾਰ, ਕਿਸੇ ਡਿਪਾਰਟਮੈਂਟ ਕੋਲੇ ਤਾਂ ਪਹੁੰਚੇ ਯਾਰ, ਕੋਈ ਤਾਂ ਦੇਖੇ ਇਹਨੂੰ, ਕੋਈ SDM ਦੇਖੇ, ਕੋਈ ਡਿਪਟੀ ਕਮਿਸ਼ਨਰ ਦੇਖੇ, ਕੋਈ ਇਹਨੂੰ PWD ਦਾ ਅਧਿਕਾਰੀ ਦੇਖੇ, ਕੋਈ ਤਾਂ ਦੇਖੇ ਯਾਰ ਕਿ ਸਾਰੇ ਸੁੱਤੇ ਪਏ ਆ ਅਸੀਂ ਯਾਰ। ਕੁਛ ਨਹੀਂ ਯਾਰ, ਹਾਲਾਤ ਬਹੁਤ ਮਾੜੇ ਨੇ ਯਾਰ। ਜਾਂ ਤਾਂ ਫਿਰ ਟਰੈਕਟਰ ਹੀ ਲੈ ਲਓ ਇਸ ਤਰ੍ਹਾਂ ਕਾਰਾਂ ਵੇਚ ਕੇ, ਕਾਰਾਂ ਦੀ ਕੀ ਲੋੜ ਆ ਯਾਰ, ਸਕੂਟਰੀਆਂ। ਮੈਨੂੰ ਲੱਗਦਾ ਟਰੈਕਟਰ ਹੀ ਲੈਣੇ ਪੈਣਗੇ ਲੋਕਾਂ ਨੂੰ। ਟੈਕਸ ਬੰਦ ਕਰ ਦਿਓ, ਟਰੈਕਟਰ ਲੈ ਲਓ, ਬਸ ਇਹੀ ਹਾਲ ਆ। ਸੋ ਵੀਡੀਓ ਨੂੰ ਆਪਾਂ ਹੁਣ ਇੱਥੇ ਹੀ ਕਰਦੇ ਹਾਂ ਬੰਦ। ਮੈਂ ਵੀ ਯਾਰ ਗਿੱਲਾ ਹੋ ਗਿਆ, ਮੀਂਹ ਬਹੁਤ ਪੈਂਦਾ ਹੈਗਾ ਤੇ ਮੀਂਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਮੇਲੇ ਦਾ ਵੀ ਯਾਰ ਵੀਡੀਓ ਬਣਾ ਕੇ ਲੈ ਕੇ ਆਂਦੀ ਆ, ਉੱਥੇ ਵੀ ਲੋਕ ਬਹੁਤ ਪਰੇਸ਼ਾਨ ਨੇ ਵਿਚਾਰੇ। ਉਹ ਕਹਿੰਦੇ ਸਾਨੂੰ ਘਰ ਵੇਚ ਕੇ ਕਹਿੰਦੇ ਇਸ ਵਾਰ ਕਿਰਾਏ ਦੇਣੇ ਪੈਣਗੇ ਸਾਡੇ, ਜੋ ਹਾਲਾਤ ਨੇ ਵੀ ਸਾਨੂੰ ਤਾਂ ਨਹੀਂ ਲੱਗਦਾ ਵੀ ਸਾਡੇ ਕੋਲ ਪੈਸੇ ਵੀ ਪੂਰੇ ਹੋ ਜਾਣਗੇ, ਮਾਈਨਸ 'ਚ ਜਾਵਾਂਗੇ, ਪ੍ਰੋਫਿਟ ਤਾਂ ਬਹੁਤ ਦੂਰ ਦੀ ਗੱਲ ਆ, ਮਾਈਨਸ 'ਚ ਜਾਵਾਂਗੇ। ਉਹ ਮਾਈਨਸ 'ਚ ਉਹ ਜਿਹੜੇ ਪੈਸੇ ਨੇ ਕਿਰਾਇਆ ਉਹ ਤਾਂ ਦੇਣਾ ਹੀ ਪੈਣਾ, ਉਹ ਤਾਂ ਮਾਫ ਨਹੀਂ ਕਰਨਾ ਹੈਗਾ। ਸੋ ਇੱਥੋਂ ਜਿਹੜਾ ਹੈਗਾ ਛਪਾਰ ਦੀ ਜਿਹੜੀ ਕਮੇਟੀ ਆ ਨਾ, ਜਿਹੜੀ ਜਗ੍ਹਾ ਦਿੰਦੀ ਆ ਕਿਰਾਏ ਤੇ, ਉਹਨੂੰ ਯਾਰ ਚਾਹੀਦਾ ਮੌਸਮ ਨੂੰ ਦੇਖਦੇ ਹੋਏ ਨਾ ਥੋੜ੍ਹਾ ਜਿਹਾ ਉਹਨਾਂ ਨੂੰ ਰਿਲੀਫ ਦੇਣੀ ਚਾਹੀਦਾ ਵੀ ਯਾਰ ਜੋ ਤੁਹਾਡਾ ਕਿਰਾਇਆ ਆ ਗਿਆ ਆ ਗਿਆ, ਹੁਣ ਨਹੀਂ ਤੁਹਾਡੇ ਤੋਂ ਲੈਣਾ। ਜਿਵੇਂ 50% ਪਹਿਲਾਂ ਲੈ ਲੈਂਦੇ ਨੇ, ਕੁਛ ਨਾ ਕੁਛ ਤਾਂ ਯਾਰ ਉਹਨਾਂ ਨੂੰ ਰਿਲੀਫ ਦੇਣੀ ਚਾਹੀਦਾ ਮਾਹੌਲ ਨੂੰ ਦੇਖਦੇ ਹੋਏ। ਪਰ ਯਾਰ ਕੌਣ ਪੈਸੇ ਪਿੱਛੇ ਜਿਵੇਂ ਆਹ ਦੋ ਹੁਣ ਬੱਸਾਂ ਆ ਗਈਆਂ, ਆਪਾਂ ਆਹ ਬੱਸ ਇੱਕ ਵਾਰੀ ਆਹ ਤੁਹਾਨੂੰ ਬੱਸ ਦਿਖਾ ਦਈਏ, ਇੱਕ ਬੱਸ ਇੱਧਰੋਂ ਆ ਰਹੀ ਆ, ਦੋ ਬੱਸਾਂ ਆ ਗਈਆਂ ਦੇਖੋ। ਤੇ ਉਸ ਤੋਂ ਬਾਅਦ ਆਪਾਂ ਨਾ ਇਹਨੂੰ ਵੀਡੀਓ ਨੂੰ ਬੰਦ ਕਰਦੇ ਹਾਂ। ਤੇ ਬਾਕੀ ਜਿਹੜਾ ਹੈਗਾ ਹੁਣ ਆਹ ਦੇਖੋ, ਆਹ ਬਾਈਕਾਂ ਨੇ ਜਿਹੜੀਆਂ ਕਿੰਨੀਆਂ ਗਲਤ ਖੜੀਆਂ ਨੇਗੀਆਂ ਸਾਰੀਆਂ, ਤੇ ਬਾਈਕਾਂ ਗਲਤ ਖੜੀਆਂ ਨੇ, ਉਹ ਕਾਰ ਵਾਲਾ ਕਿੱਥੇ ਖੜਾ, ਉਹ ਜਗ੍ਹਾ ਕਿੰਨੀ ਕੁ ਰਹਿ ਗਈ ਪਿੱਛੇ। ਆਹ ਹਾਲਾਤ ਨੇਗੇ, ਮਤਲਬ ਨਾ ਤਾਂ ਆਪਾਂ ਇਹ ਨਹੀਂ ਕਹਿ ਸਕਦੇ ਸਰਕਾਰਾਂ ਨੂੰ ਨਹੀਂ ਪਤਾ ਹੈਗੀ, ਪਤਾ ਕੁਛ ਕਹਿ ਸਕਦੇ ਹਾਂ, ਇੱਥੇ ਆਮ ਬੰਦੇ ਨੂੰ ਵੀ ਨਹੀਂ ਪਤਾ ਹੈਗਾ ਵੀ ਇੱਥੇ ਕਿੱਥੇ ਚੀਜ਼ ਖੜਾਉਣੀ ਹੈ ਤੇ ਕਿੱਥੇ ਨਹੀਂ ਖੜਾਉਣੀ। ਸੋ ਹਾਲਾਤ ਸਾਰੇ ਪਾਸੇ ਇੱਕੋ ਜਿਹੇ ਹੀ ਨੇ। ਓਏ ਹੋਏ ਹੋਏ, ਉਹ ਬਚ ਗਿਆ ਭਰਾਵਾ, ਤੂੰ ਟੁੱਟ ਜੂ ਤੇਰਾ ਬੰਪਰ। ਸੋ ਸ਼ੁਕਰੀਆ ਤੁਹਾਡਾ, ਵੀਡੀਓ ਨੂੰ ਕਰ ਦਿਓ ਸ਼ੇਅਰ ਵੱਧ ਤੋਂ ਵੱਧ। ਕਾਫੀ ਲੋਕ ਤੁਸੀਂ ਦੇਖਦੇ ਰਹੇ ਹੋ, ਸਾਡੇ ਨਿਰਮਲ ਸਿੰਘ ਜੀ, ਗੱਗੀ ਜੀ ਦੇਖ ਰਹੇ, ਮੌਂਟੀ ਸ਼ਾਹ ਦੇਖ ਰਹੇ ਨੇ, ਰਾਜਨ ਘਈ ਜੀ ਦੇਖ ਰਹੇ ਨੇ, ਹੋਰ ਕਾਫੀ ਲੋਕ ਜਿਹੜੇ ਵੀਡੀਓ ਨੂੰ ਦੇਖ ਰਹੇ ਨੇ। ਜੇ ਤੁਸੀਂ ਸਾਰੇ ਯਾਰ ਸ਼ੇਅਰ ਕਰ ਦਿਓ, ਮੈਨੂੰ ਲੱਗਦਾ ਵੀ ਇਹ ਦੂਰ ਤੱਕ ਪਹੁੰਚ ਜੂਗੀ ਵੀਡੀਓ, ਘੱਟੋ ਘੱਟ ਪਤਾ ਲੱਗ ਜੂਗਾ ਲੋਕਾਂ ਨੂੰ ਯਾਰ ਵੀ ਜਿਹੜੇ ਡਿਪਾਰਟਮੈਂਟ ਨੇ ਉਹਨਾਂ ਨੂੰ ਕੁਛ ਤਾਂ ਪਤਾ ਲੱਗੇ ਯਾਰ, ਕੁਛ ਤਾਂ ਜੂੰ ਸਰਕੇ ਉਹਨਾਂ ਦੇ ਕੰਨ ਤੇ। ਮੈਨੂੰ ਤਾਂ ਲੱਗਦਾ ਯਾਰ ਉਹਨਾਂ ਦੇ ਕੰਨ ਤੇ ਜੂੰ ਕੀ, ਉਹਨਾਂ ਦਾ ਤਾਂ ਕੰਨਾਂ ਸਿਰ 'ਚ ਜੂਆਂ ਪਈਆਂ ਹੋਈਆਂ ਨੇ, ਉਹ ਤੁਰੀਆਂ ਫਿਰਦੀਆਂ, ਉਹਨਾਂ ਦਾ ਪਤਾ ਹੀ ਨਹੀਂਗਾ, ਸਿਰ ਤੇ ਹੱਥ ਮਾਰ ਕੇ ਝਾੜ ਦਿੰਦੇ ਹੋਣਗੇ। ਆਪਾਂ ਕਹਿੰਦੇ ਕੰਨ ਤੇ ਜੂੰ ਸਰਕੇ, ਉਹ ਤਾਂ ਕੰਨਾਂ 'ਚ ਉਹੀ ਪੱਕੀਆਂ ਹੀ ਜੂਆਂ ਪੈ ਗਈਆਂ, ਸਰਕਣੀ ਸਾਲੀ ਕੀ ਹੈ ਇੱਕ ਪਾਸੇ ਆ ਯਾਰ। ਆਹ ਯਾਰ ਹਾਲਾਤ ਆ। ਚਲੋ ਕਰਦੇ ਆ ਵੀਡੀਓ ਨੂੰ ਬੰਦ, ਫਿਰ ਕਰਾਂਗੇ ਬਾਕੀ ਦੀ ਗੱਲਬਾਤ ਫੇਰ ਕਿਤੇ।